ਬੈੱਡ ਲੈਣ ਆਓ, ਗੱਦੇ ਨਾਲ ਲੈ ਜਾਓ।
ਹੈ ਭਾਜੀ, ਇਹ ਕਿਵੇਂ ਪੋਸੀਬਲ ਹੈ?
ਬਿਲਕੁਲ ਬਿਲਕੁਲ ਜੀ, ਬੈੱਡਾਂ ਨਾਲ ਗੱਦੇ ਬਿਲਕੁਲ ਫ੍ਰੀ। ਇਹ ਵੀ ਸੋਫੇ ਤੁਸੀਂ ਦੇਖ ਰਹੇ ਹੋ, ਸਾਰੇ ਸੋਫਿਆਂ ਦੇ ਨਾਲ ਸੈਂਟਰ ਟੇਬਲ ਬਿਲਕੁਲ ਫ੍ਰੀ। ਜਿਵੇਂ ਪ੍ਰੈਸ ਟੇਬਲ ਦੀ ਬਹੁਤ ਡਿਮਾਂਡ ਹੈ, ਆਪਣੇ ਕੋਲ ਪ੍ਰੈਸ ਟੇਬਲ ਵੀ ਹਰ ਤਰ੍ਹਾਂ ਦਾ ਮਿਲੇਗਾ ਔਰ ਪ੍ਰੈਸ ਟੇਬਲ ਦੇ ਨਾਲ ਜਿਹੜੀ ਇਹ ਕੰਪਨੀ ਦੀ ਪ੍ਰੈਸ ਹੈ, ਬਿਲਕੁਲ ਫ੍ਰੀ। ਅਲਮਾਰੀ ਲੈਣ ਆਓ, ਅਲਮਾਰੀ ਦੇ ਨਾਲ ਇੱਕ ਕੈਂਟ ਦਾ ਗਰੰਟੀ ਵਾਲਾ ਇੰਡਕਸ਼ਨ ਬਿਲਕੁਲ ਫ੍ਰੀ। ਮਾਰਕੀਟ ਵਿੱਚ ਪਹਿਲੀ ਵਾਰੀ ਫਰਨੀਚਰ ਦਾ ਸਮਾਨ ਖਰੀਦਣ ਲਈ ਬਜਾਜ ਕਾਰਡ ਬਿਲਕੁਲ ਫ੍ਰੀ ਔਰ ਇਸ ਤੋਂ ਇਲਾਵਾ ਚੌਵੀ ਮਹੀਨੇ ਦੀਆਂ ਆਸਾਨ ਕਿਸ਼ਤਾਂ ਵੀ ਪਾਓ। ਕੋਈ ਵੀ ਆਈਟਮ ਪਰਚੇਜ਼ ਕਰਦੇ ਆ, ਅਸੀਂ ਡਿਸਕਾਊਂਟ ਤਾਂ ਦਵਾਂਗੇ ਦਵਾਂਗੇ, ਗਿਫਟ ਵੀ ਦਵਾਂਗੇ। ਇਸ ਤੋਂ ਇਲਾਵਾ ਇੱਕ ਲੱਖ ਦੀ ਪਰਚੇਜ਼ ਅਗਰ ਕੋਈ ਸਾਡੇ ਕੋਲੋਂ ਕਰਦਾ ਹੈ ਤਾਂ ਅਸੀਂ ਇਕਵੰਜਾ ਸੌ ਰੁਪਏ ਦੀ ਸ਼ਗਨ ਸਕੀਮ ਦਵਾਂਗੇ, ਜੋ ਕਿ ਔਨ the spot discount ਦਿੱਤਾ ਜਾਏਗਾ।
ਹੁਣ ਤੁਸੀਂ ਸੋਚਦੇ ਹੋਵੋਗੇ ਵੀ ਇਹ ਸਕੀਮਾਂ ਮਿਲਣੀਆਂ ਕਿੱਥੋਂ ਨੇ। ਇਹ ਸਕੀਮਾਂ ਲੈਣ ਲਈ ਕਿਤੇ ਜਾਣ ਦੀ ਲੋੜ ਨਹੀਂ, ਆਪਣੇ ਸ਼ਹਿਰ Malerkotla ਦੇ ਵਿੱਚ ਸੱਟਾ ਚੌਂਕ ਤੋਂ ਸਾਹਿਬ ਦਾ ਸਕੂਲ ਵੱਲ ਦੀਪਕ ਇਲੈਕਟ੍ਰੋਨਿਕ ਤਾਂ ਚੱਲ ਹੀ ਰਿਹਾ, ਉਹਦੇ ਨਾਲ ਨਾਲ ਹੁਣ ਇਹਨਾਂ ਨੇ ਨਵੀਂ ਸ਼ਾਪ ਓਪਨ ਕੀਤੀ ਹੈ ਜੀ Deepak Furniture ਦੇ ਨਾਮ ਤੋਂ, ਜਿੱਥੇ ਇਸ ਦੀਵਾਲੀ ਦੇ ਮੌਕੇ ਤੁਹਾਡੇ ਬਹੁਤ ਵੱਡੇ ਵੱਡੇ ਫਾਇਦੇ ਹੋਣੇ ਨੇ।
ਆਪਣਾ ਦੀਪਕ ਇਲੈਕਟ੍ਰੋਨਿਕਸ ਬਹੁਤ ਵਧੀਆ ਚੱਲ ਰਿਹਾ ਸ਼ਹਿਰ ਦੇ ਵਿੱਚ, ਲੋਕ ਬਹੁਤ ਨਾਮ ਹੈ। ਉਸੇ ਤਰ੍ਹਾਂ Deepak Furniture, ਕੀ ਸੋਚਣਾ ਆਪਾਂ ਲੋਕਾਂ ਦੇ ਵਿੱਚ ਲੈ ਕੇ ਆਏ ਆ?
ਭਾਜੀ, ਪਹਿਲਾਂ ਤਾਂ ਬਹੁਤ ਬਹੁਤ ਸ਼ੁਕਰੀਆ, ਤੁਸੀਂ ਇੰਨਾ ਵੱਡਾ ਮਤਲਬ ਦੱਸਿਆ, ਮਾਣ ਬਖਸ਼ਿਆ ਸਾਨੂੰ।
ਹਾਂਜੀ,
ਇਹ ਸਾਡੀ ਮੇਨ ਪਰਪਸ ਸਾਡਾ ਇਹੀ ਸੀ, ਮਤਲਬ ਜਿਵੇਂ ਅਸੀਂ ਦੀਪਕ ਇਲੈਕਟ੍ਰੋਨਿਕਸ ਦਾ ਵਿਸ਼ਵਾਸ ਸਾਰੇ Malerkotla 'ਚ ਮਤਲਬ ਪੂਰਾ ਕੀਤਾ, ਬਣਾਇਆ ਅਸੀਂ, ਤੇ ਲੋਕ ਸਾਡੇ ਤੇ ਵਿਸ਼ਵਾਸ ਕਰਦੇ ਵੀ ਨੇ।
ਬਣਾਇਆ। ਹੂੰ ਹੂੰ ਹੂੰ
ਉਸੇ ਤਰ੍ਹਾਂ ਅਸੀਂ ਫਰਨੀਚਰ ਦਾ ਜੋ ਵੀ ਲੈ ਕੇ ਆਂਦਾ ਸਮਾਨ, ਉਹ ਵਿਸ਼ਵਾਸ ਦੇ ਨਾਲ ਲੈ ਕੇ ਆਂਦਾ।
ਹੂੰ
ਮਤਲਬ ਜਿਸ ਤਰ੍ਹਾਂ ਦੀ ਵੈਰਾਈਟੀ ਅਸੀਂ ਜੀ ਜੀ ਜਿਸ ਤਰ੍ਹਾਂ ਦੀ ਵੈਰਾਈਟੀ ਮਤਲਬ ਅਸੀਂ ਉੱਥੇ ਰੱਖੀ ਸੀ, ਉਸ ਤੋਂ ਅਸੀਂ ਮੱਚ ਬੈਟਰ ਵੈਰਾਈਟੀ ਇਹਦੇ ਵਿੱਚ ਲੈ ਕੇ ਆਏ ਹਾਂ।
ਠੀਕ ਹੈ, ਮਤਲਬ ਲੋਕਾਂ ਨੂੰ ਉਹੀ ਅੱਛੀ ਵੈਰਾਈਟੀ ਦੇਣੀ ਆ, ਹਨਾ, ਜੈਨੂਇਨ ਮਾਲ ਦੇਣਾ, ਜੈਨੂਇਨ ਰੇਟਾਂ ਤੇ ਦੇਣਾ ਇਹਦੇ ਵਿੱਚ।
ਜੋ ਅਸੀਂ ਆਪਣੇ ਘਰ ਵਿੱਚ ਯੂਜ਼ ਕਰਨਾ ਚਾਹਾਂਗੇ, ਅਸੀਂ ਉਸ ਤਰ੍ਹਾਂ ਦੀ ਵੈਰਾਈਟੀ ਕਸਟਮਰ ਨੂੰ ਦਵਾਂਗੇ। ਇਹ ਨਹੀਂ ਹੈ ਵੀ ਕਸਟਮਰ ਨੇ ਬਾਹਰ ਜਾ ਕੇ ਚੀਜ਼ ਪਰਚੇਜ਼ ਕੀਤੀ, ਇੱਕ ਦੋ ਸਾਲ ਬਾਅਦ ਦੁਬਾਰਾ ਦੇਖਣਾ ਪੈ ਗਿਆ, ਦੁਬਾਰਾ ਅਸੀਂ ਚੀਜ਼ ਲੈ ਕੇ ਆਈਏ।
ਵਾਹ ਜੀ ਵਾਹ, ਦੁਬਾਰਾ ਇੱਧਰ
ਬਟ ਇੱਥੋਂ ਪਰਚੇਜ਼ ਕਰਕੇ ਤੁਹਾਨੂੰ ਦਸ ਤੋਂ ਬਾਰਾਂ ਸਾਲ ਝਾਕਣ ਦੀ ਜ਼ਰੂਰਤ ਨਹੀਂ ਹੈ।
ਇੱਧਰ ਨੂੰ ਝਾਕਣ ਦੀ ਲੋੜ ਨਹੀਂ ਹੈਗੀ।
ਬਿਲਕੁਲ ਜੀ ਬਿਲਕੁਲ। ਸਨਮਾਈਕਾ ਦਾ ਕੰਮ ਦੇਖੋ ਕਿੰਨਾ ਅੱਛਾ ਹੋਇਆ ਹੈ, ਵੈਰਾਈਟੀ ਦੇਖੋ ਕਿੰਨੀ ਅੱਛੀ ਹੈ, ਹਰ ਤਰ੍ਹਾਂ ਦੀ ਵੈਰਾਈਟੀ ਤੁਹਾਨੂੰ ਇੱਥੇ ਮਿਲੇਗੀ।
ਲਓ ਜੀ, ਹਾਂ, ਮਤਲਬ ਇੱਥੇ ਵੈਰਾਈਟੀ ਵੀ ਅੱਛੀ ਮਿਲਣੀ ਆ, ਡਿਜ਼ਾਈਨ ਵੀ ਅੱਛੇ ਮਿਲਣੇ ਨੇ। ਮਿਲਣੇ ਕਿੱਥੋਂ ਨੇ ਜੀ? Deepak Furniture ਕੁਠਾਲੇ ਵਾਲਿਆਂ ਦੀ ਜਿਹੜੀ ਹੈਗੀ ਆ ਸ਼ੋਰੂਮ ਤੋਂ। ਚੈੱਕ ਕਰ ਲਓ। ਮੈਂ ਵੀ ਅੱਗੇ ਭਾਜੀ ਨੂੰ ਇਹੀ ਕਿਹਾ, ਆਹ ਦੇਖੋ ਜੀ ਵੀ ਐਸੀ ਅੱਛੀ ਵੈਰਾਈਟੀ ਅਸੀਂ ਨਹੀਂ ਦੇਖੀ ਵੀ ਇੰਨੇ ਰੀਝ ਦੇ ਨਾਲ ਕੰਮ ਕੀਤਾ ਹੋਵੇ।
ਕਸਟਮਰ ਆਪਣਾ ਡਿਜ਼ਾਈਨ ਲੈ ਕੇ ਆਵੇ ਸਾਡੇ ਕੋਲ, ਅਸੀਂ ਜ਼ਰੂਰ ਤਿਆਰ ਕਰਵਾ ਕੇ ਦੇ ਦਾਂਗੇ। ਵੈਸੇ ਹੋਪ ਸ਼ੋ ਜੋ ਅਸੀਂ ਵੈਰਾਈਟੀ ਰੱਖੀ ਹੋਈ ਹੈ, ਕਸਟਮਰ ਨੂੰ ਇਹਦੇ ਵਿੱਚ ਹੀ ਸਭ ਕੁਝ ਪਸੰਦ ਆ ਜਾਏਗਾ।
ਇਹਦੇ ਵਿੱਚ ਹੀ ਪਸੰਦ ਆ ਜਾਏਗਾ, ਕਿਉਂਕਿ ਬਹੁਤ ਸਿਲੈਕਟਡ ਜਿਹੜੇ ਪੀਸ ਨੇ, ਸਿਲੈਕਟਡ ਮਾਲ ਇਹਨਾਂ ਨੇ ਰੱਖਿਆ ਹੋਇਆ, ਚੀਜ਼ ਦੀ ਵੈਰਾਈਟੀ ਤੇ ਗਾਰੰਟੀ ਉਹ ਸਾਰਾ ਕੁਝ ਤੁਹਾਨੂੰ ਇੱਥੋਂ ਮਿਲਣਾ। ਇਹ ਨਹੀਂ ਹੈ ਵੀ ਜਿਵੇਂ ਭਾਜੀ ਨੇ ਦੱਸਿਆ ਵੀ ਚੀਜ਼ ਲੈ ਗਏ, ਦੋ ਸਾਲਾਂ ਬਾਅਦ ਫੇਰ ਤੁਹਾਨੂੰ ਉਹਦਾ ਕਦੇ ਕਿਤੋਂ ਟੁੱਟ ਗਿਆ, ਕਦੇ ਕੁਝ ਹੋ ਗਿਆ। ਇਹਨਾਂ ਨੂੰ ਮੈਂ ਕਹਿੰਦਾ ਸਲਾਬ 'ਚ ਵੀ ਰੱਖੀ ਚੱਲੋ, ਇੰਨੀ ਅੱਛੀ ਕੁਆਲਿਟੀ ਦੇ ਬਣੇ ਹੋਏ ਨੇ, ਉੱਥੇ ਵੀ ਬੈਡਸ ਨੂੰ ਕੁਝ ਨਹੀਂ ਹੁੰਦਾ। ਦੇਖੋ ਜੀ, ਸਾਰੀ ਵੈਰਾਈਟੀ ਆ ਗਈ ਤੇ ਇਹਦੇ ਨਾਲ ਨਾਲ ਜਿਵੇਂ ਦੱਸਿਆ ਭਾਜੀ ਨੇ ਵੀ ਤੁਹਾਨੂੰ ਸਕੀਮ ਵੀ ਮਿਲਣੀ ਆ।
ਸਕੀਮ ਕੀ ਹੈ ਜੀ? ਜੇਕਰ ਤੁਸੀਂ ਬੈੱਡ ਲੈ ਕੇ ਜਾਂਦੇ ਹੋ ਤਾਂ ਗੱਦੇ ਬਿਲਕੁਲ ਫ੍ਰੀ ਦੇ ਰਹੇ ਹੋ, ਉਹ ਗਿਫਟ ਦੇ ਰਹੇ ਨੇ। ਕੁਝ ਲਿਮਟਿਡ ਸਮੇਂ ਦਾ ਜਿਹੜਾ ਹੈਗੇ ਨੇ ਆਫਰ ਲੱਗੇ ਹੋਏ ਨੇ, ਇਹਦਾ ਜਲਦੀ ਤੋਂ ਜਲਦੀ ਫਾਇਦਾ ਉਠਾ ਲਓ। ਆਹ ਦੇਖ ਲਓ ਜੀ, ਬਹੁਤ ਅੱਛੀ ਕੁਆਲਿਟੀ ਦਾ, ਜਿਵੇਂ ਆਪਾਂ ਕਹਿੰਦੇ ਹਾਂ ਵੀ ਸਿੰਗਲ ਪੰਜ ਸਟਾਰ ਹੋਟਲਾਂ 'ਚ ਆਪਾਂ ਜਾਂਦੇ ਹਾਂ, ਉੱਥੇ ਜਿਹੜੇ ਗੱਦੇ ਹੁੰਦੇ ਨੇ, ਆਹ ਲਓ ਲਓ ਹੱਥ ਨਾਲ ਹੀ ਆਹ ਦੇਖ ਲਓ, ਪਤਾ ਲੱਗਦਾ ਵੀ ਚੀਜ਼ ਹੈਗੀ ਆ ਕੋਈ। ਸਿੰਗਲ 'ਚ ਵੀ ਹੈਗਾ, ਡਬਲ 'ਚ ਵੀ ਹੈਗੇ ਨੇ, ਤੇ ਅਗਰ ਤੁਸੀਂ ਬੈੱਡ ਲੈਂਦੇ ਹੋ ਤਾਂ ਨਾਲ ਤੁਹਾਨੂੰ ਫ੍ਰੀ ਵੀ ਮਿਲਣੇ ਨੇ। ਹੁਣ ਆਪਾਂ ਤੁਹਾਨੂੰ ਫਸਟ ਫਲੋਰ ਤੇ ਲੈ ਆਏ ਆ, ਜਿੱਥੇ ਸੋਫਿਆਂ ਦੀ ਬਹੁਤ ਅੱਛੀ ਜਿਹੜੀ ਵੈਰਾਈਟੀ ਇਹਨਾਂ ਨੇ ਰੱਖੀ ਹੋਈ ਆ। ਡਿਜ਼ਾਈਨ ਚੈੱਕ ਕਰੀ ਚਲੋ ਨਾਲ ਨਾਲ। ਜਿਵੇਂ ਤੁਹਾਨੂੰ ਪਹਿਲਾਂ ਦੱਸਤਾ ਸੀਗਾ ਵੀ ਜਿਹੜਾ ਸੈਂਟਰ ਟੇਬਲ ਆ, ਹਰ ਸੋਫੇ ਦੇ ਨਾਲ ਤੁਹਾਨੂੰ ਐਜ਼ ਅ ਗਿਫਟ ਬਿਲਕੁਲ ਫ੍ਰੀ ਦਿੱਤਾ ਜਾਣਾ। ਕਿਉਂ ਭਾਜੀ, ਸਹੀ ਗੱਲ ਹੈ?
ਬਿਲਕੁਲ ਫ੍ਰੀ ਦਿੱਤਾ ਜਾਏਗਾ ਜੀ। ਉਸ ਤੋਂ ਇਲਾਵਾ ਤੁਸੀਂ ਦੇਖੋ, ਜੋ ਵੈਰਾਈਟੀ ਜੋ ਅੱਜਕੱਲ ਦੀ ਡਿਮਾਂਡ ਹੈ ਕਸਟਮਰ ਦੀ, ਤੁਹਾਨੂੰ ਆਪਾਂ ਉਹ ਵੈਰਾਈਟੀ ਦਵਾਂਗੇ। ਨੌਂ ਸੀਟਰ, ਸੱਤ ਸੀਟਰ, ਪੰਜ ਸੀਟਰ, ਆਪਣੇ ਕੋਲ ਹਰ ਤਰ੍ਹਾਂ ਦਾ ਸੋਫਾ ਅਵੇਲੇਬਲ ਹੈ। ਇਸ ਤੋਂ ਇਲਾਵਾ ਜੋ ਵੁਡਨ ਦਾ ਕੰਮ ਹੋਇਆ ਹੈ, ਉਹ ਬਹੁਤ ਵਧੀਆ ਹੋਇਆ ਹੋਇਆ ਹੈ। ਰਾਇਲ ਕਲਰ ਨੇ, ਰਾਇਲ ਲੁੱਕ ਹੈ ਸੋਫਿਆਂ ਦੀ। ਵੈਰਾਈਟੀ ਜੋ ਮਿਲੂਗੀ ਅੱਛੀ ਮਿਲੇਗੀ, ਪਰ ਮਾਰਕੀਟ ਨਾਲੋਂ ਕੁਆਲਿਟੀ ਵੀ ਸੁਪਰ ਹੋਏਗੀ, ਪਲੱਸ ਪ੍ਰਾਈਸ ਵੀ ਬਹੁਤ ਜੈਨੂਇਨ ਹੋਏਗਾ। ਮਤਲਬ ਜੋ ਪਰਚੇਜ਼ ਕਰਦੇ ਆ ਮਾਰਕੀਟ ਦੇ ਵਿੱਚ, ਉਹ ਜਿਵੇਂ ਦੋ ਸਾਲ ਤਿੰਨ ਸਾਲ ਬਾਅਦ ਆਪਾਂ ਦੁਬਾਰਾ ਦੇਖ- ਲੈਣੇ ਪੈ ਜਾਂਦੇ ਨੇ, ਬਟ ਇਹਦੇ ਵਿੱਚ ਤੁਹਾਨੂੰ ਦਸ ਬਾਰਾਂ ਸਾਲ ਝਾਕਣ ਦੀ ਜ਼ਰੂਰਤ ਨਹੀਂ ਸੋਫਿਆਂ ਦੇ ਵੱਲ।
ਮਤਲਬ ਦਸ ਬਾਰਾਂ ਸਾਲ ਦੀ ਤਾਂ ਨਸ਼ਾ ਤੁਹਾਨੂੰ ਲੈ ਕੇ, ਕਿਉਂਕਿ ਇਹ ਚੀਜ਼ ਦਾ ਪਤਾ ਲੱਗ ਰਿਹਾ, ਜਦੋਂ ਤੁਸੀਂ ਆਓਗੇ, ਆ ਕੇ ਇੱਥੇ ਬੈਠ ਕੇ ਦੇਖੋਗੇ ਤਾਂ ਤੁਹਾਨੂੰ ਪਤਾ ਲੱਗੇਗਾ ਵੀ ਇਸ ਤਰ੍ਹਾਂ ਦੇ ਸੋਫੇ ਤਿਆਰ ਕਰਾਏ ਹੋਏ ਨੇ ਜਿਵੇਂ ਆਪਾਂ ਘਰੇ ਮਿਸਤਰੀ ਲਾ ਕੇ ਤਿਆਰ ਕਰਵਾਉਂਦੇ ਹੋ। ਤੇ ਰੇਟ ਦੀ ਟੈਨਸ਼ਨ ਲੈਣ ਦੀ ਬਿਲਕੁਲ ਤੁਹਾਨੂੰ ਲੋੜ ਨਹੀਂ ਹੈਗੀ, ਰੇਟਸ ਬਿਲਕੁਲ ਜੈਨੂਇਨ ਮਿਲਣਗੇ। ਹੁਣ ਇੱਕ ਆਹ ਬਹੁਤ ਹੀ ਯੂਨੀਕ ਆਈਟਮ ਤੁਹਾਨੂੰ ਦਿਖਾਉਣ ਲੱਗਿਆ, ਵੁਡਨ ਦੇ ਵਿੱਚ ਚੇਅਰਸ। ਅੱਜ ਕੱਲ ਬਹੁਤ ਡਿਮਾਂਡ ਆ, ਲੋਕ ਕੋਠੀਆਂ ਦੇ ਵਿੱਚ ਬਹੁਤ ਲੈ ਕੇ ਜਾਂਦੇ ਨੇ। ਇਹ ਤੇ ਸਾਰਾ ਜਿਹੜਾ ਦੇਖੋ ਪਾਲਿਸ਼ ਦਾ ਜਿਹੜਾ ਆਹ ਟੇਬਲ ਹੈ, ਇਹਦੇ ਤੇ ਵੀ ਪੂਰਾ ਵੁਡਨ ਦਾ ਕੰਮ ਹੋਇਆ ਹੋਇਆ। ਆਹ ਦੇਖੋ ਜੀ, ਇੱਧਰ ਵੀ ਪੂਰਾ ਵੁਡਨ ਦਾ ਕੰਮ ਹੈ, ਪਾਲਿਸ਼ ਹੋਈ ਹੋਈ ਆ। ਇਹ ਚੀਜ਼ ਮੈਂ ਕਹਿੰਦਾ ਵੀਰੇ ਆਪਾਂ ਨੂੰ ਪੰਜ ਸਟਾਰ ਤਿੰਨ ਸਟਾਰ ਹੋਟਲਾਂ 'ਚ ਮਿਲਦੀ ਆ ਨਾ ਦੇਖਣ ਨੂੰ।
ਬਿਲਕੁਲ ਜੀ ਬਿਲਕੁਲ। ਇਹ ਤੁਹਾਨੂੰ ਜਿਹੜੀ ਚੀਜ਼ ਹੈ ਤਿੰਨ ਸਟਾਰ ਜਾਂ ਪੰਜ ਸਟਾਰ ਮਿਲੇਗੀ, ਲੇਕਿਨ ਹੁਣ ਐਟ ਪ੍ਰੈਜ਼ੈਂਟ ਟਾਈਮ ਤੁਹਾਨੂੰ Deepak Furniture ਤੇ ਮਿਲੇਗੀ ਚੀਜ਼ ਇਹ, ਔਰ ਬਹੁਤ ਹੀ ਜੈਨੂਇਨ ਰੇਟਸ ਦੇ ਵਿੱਚ ਮਿਲੇਗੀ
ਠੀਕ ਹੈ, ਨਾਲ ਗਿਫਟਾਂ ਵੀ ਮਿਲਣਗੀਆਂ ਤੇ ਨਾਲ ਤੁਹਾਨੂੰ ਉਰੇ ਆ ਕੇ ਲੱਗੇਗਾ ਵੀ ਬਹੁਤ ਅੱਛੀ ਜਿਹੜੀ ਚੀਜ਼ ਆਪਣੇ ਘਰੇ ਲੈ ਕੇ ਜਾ ਰਹੇ ਹੋ। ਇੱਕ ਵੀਰੇ ਆਹ ਚੀਜ਼ ਹੈ ਜਿਹੜੀ ਅੱਜ ਕੱਲ ਆਪਾਂ ਦੇਖਦੇ ਹਾਂ, ਬਹੁਤ ਛੋਟੇ ਛੋਟੇ ਪ੍ਰੈਸ ਟੇਬਲ ਚੱਲਦੇ ਨੇ ਹਨਾ, ਨਾ ਉਹਨਾਂ 'ਚ ਸਮਾਨ ਰੱਖਿਆ ਜਾਂਦਾ ਤੇ ਨਾ ਹੀ ਉਹਨਾਂ ਦੀ ਇੰਨੀ ਡਿਊਰੇਬਿਲਟੀ ਹੁੰਦੀ ਆ।
ਜੀ।
ਤੇ ਇਹ ਜਿਵੇਂ ਤੁਹਾਨੂੰ ਦੱਸਿਆ ਵੀ ਨਾਲੇ ਤਾਂ ਆਹ ਪ੍ਰੈਸ ਟੇਬਲ ਹੈ, ਨਾਲੇ ਤਾਂ ਇਹਦੇ ਨਾਲ ਪ੍ਰੈਸ ਬਿਲਕੁਲ ਫ੍ਰੀ ਮਿਲਣੀ ਆ, ਤੇ ਨਾਲੇ ਇਹ ਚੀਜ਼ ਆਹ ਦੇਖੋ ਜੀ, ਇੱਕ ਖਾਸ ਚੀਜ਼ ਜਿਹੜੀ ਇਹਨਾਂ ਦੀ ਤੁਸੀਂ ਨੋਟ ਕਰੋਗੇ, ਸਾਰਾ ਕੰਮ ਵੁਡਨ ਦਾ ਹੋਇਆ ਹੋਇਆ, ਇਹ ਕੋਈ ਗੱਤਾ ਨਹੀਂ ਲੱਗਿਆ ਹੋਇਆ, ਇਹਦੀ ਕੋਈ ਇਹ ਨਹੀਂ ਹੈਗਾ ਵੀ ਜਾ ਕੇ ਖਰਾਬ ਹੋ ਜਾਣਾ। ਮਤਲਬ ਇਹਦੀ ਕਿਉਂ ਆਉਂਦੀ ਹੈ ਨਾ ਆਵਾਜ਼,
ਕੁਆਲਿਟੀ ਹੈ ਜੀ, ਕੁਆਲਿਟੀ ਬਿਲਕੁਲ ਕੁਆਲਿਟੀ ਹੈ। ਜੋ ਵੁਡਨ ਦਾ ਕੰਮ ਹੋਇਆ ਹੋਇਆ ਹੈ ਸਾਰਾ ਬਹੁਤ ਹੀ ਵਧੀਆ ਪ੍ਰੋਪਰ ਤਰੀਕੇ ਨਾਲ ਹੋਇਆ ਹੋਇਆ ਹੈ ਔਰ ਜੈਨੂਇਨ ਰੇਟ ਵੀ ਹੈ।
ਜੈਨੂਇਨ ਰੇਟ ਵੀ ਆ। ਤੇ ਆਹ ਦੇਖੋ ਉੱਤੇ ਸਰਮੈਕਾ ਲੱਗਿਆ ਹੋਇਆ, ਆਹ ਚੈੱਕ ਕਰ ਲਓ ਜੀ। ਆਹ ਦੇਖੋ ਅੰਦਰ ਸਪੇਸ ਚੈੱਕ ਕਰੋ ਕਿੰਨੀ ਸਪੇਸ ਹੈ, ਜਿੰਨਾ ਮਰਜ਼ੀ ਸਮਾਨ ਘਰ ਦਾ, ਜਿੰਨਾ ਮਰਜ਼ੀ ਗਾਹ ਤੁਸੀਂ ਇਹਦੇ ਵਿੱਚ ਰੱਖ ਸਕਦੇ ਹੋ, ਠੀਕ ਹੈ। ਤੇ ਕੱਪੜੇ ਵਗੈਰਾ ਇਹਦੇ ਵਿੱਚ ਰੱਖੋ, ਹੋਰ ਸਮਾਨ ਰੱਖੋ। ਆਹ ਦੇਖੋ ਜੀ, ਇਹਦੇ ਵਿੱਚ ਆਹ ਦੇਖੋ ਲੌਕ ਵਾਲਾ ਮਤਲਬ ਡਰਾਅ ਆ ਗਿਆ, ਉਹਦੇ ਨੀਚੇ ਇਹਦੇ ਨੀਚੇ ਫਾਈਲਸ ਵਗੈਰਾ ਜਾਂ ਕੁਝ ਵੀ ਸਮਾਨ ਤੁਸੀਂ ਰੱਖ ਸਕਦੇ ਹੋ। ਮਤਲਬ ਜਿਵੇਂ ਤੁਹਾਨੂੰ ਦੱਸਿਆ ਵੀ ਬੈੱਡ ਤਾਂ ਮਿਲੇ ਮਿਲਣੇ ਹੀ ਮਿਲਣੇ ਨੇ ਇਹਨਾਂ ਕੋਲੇ, ਉਹਦੇ ਨਾਲ ਅਲਮਾਰੀਆਂ ਦੀ ਬਹੁਤ ਅੱਛੀ ਵੈਰਾਈਟੀ ਮਿਲ ਜਾਣੀ ਹੈ ਭਾਜੀ, ਹਨਾ।
ਬਿਲਕੁਲ ਭਾਜੀ ਮਿਲੇਗੀ। ਨਹੀਂ ਭਾਜੀ, ਐ ਮਜ਼ਾ ਨਹੀਂ ਆਉਂਦਾ, ਦੇਖੋ ਆ ਕੇ ਦਿਖਾਉਂਦਾ, ਤੁਸੀਂ ਆਓ ਮੇਰੇ ਨਾਲ ਆਓ।
ਲਓ ਜੀ ਕਰੋ ਚੈੱਕ, ਕਿਉਂਕਿ ਕੁਆਲਿਟੀ ਵੇਚਣੀ ਹੈ ਇਹਨਾਂ ਨੇ ਤੇ ਕੁਆਲਿਟੀ ਤੁਹਾਨੂੰ ਦਿਖਾਉਣਗੇ। ਲੋਹੇ ਦੀਆਂ ਅਲਮਾਰੀਆਂ ਨੇ ਜਿਹੜੀਆਂ ਅਕਸਰ ਮਾਰਕੀਟ ਦੇ ਵਿੱਚ ਬਹੁਤ
ਦੇਖੋ ਭਾਜੀ ਕੁਆਲਿਟੀ,
ਇਹ ਸਾਰਾ ਡਿੱਕੋ ਪੇਂਟ ਹੋਇਆ ਲੱਗਦਾ ਮੈਨੂੰ।
ਅਸੀਂ ਸਾਡਾ ਸਾਡਾ ਬਿਲਕੁਲ ਜੀ ਬਿਲਕੁਲ। ਸਾਡਾ ਇੱਕੋ ਹੀ ਮੋਟਿਵ ਹੈ ਵੀ ਅਸੀਂ ਸਿਰਫ ਕਸਟਮਰ ਦਾ ਪਿਆਰ, ਜੋ ਸਾਡੇ ਉੱਪਰ ਮਤਲਬ ਵਿਸ਼ਵਾਸ ਬਣਿਆ ਹੋਇਆ ਹੈ, ਅਸੀਂ ਉਹ ਮੇਨਟੇਨ ਰੱਖਣਾ ਹੈ, ਅਸੀਂ ਉਹੀ ਬਰਕਰਾਰ ਰੱਖਣਾ ਹੈ।
ਮਤਲਬ ਇੱਕ ਬੰਦਾ ਅਗਰ ਚੀਜ਼ ਲੈ ਕੇ ਜਾਵੇ ਤਾਂ ਦਸ ਬੰਦਿਆਂ ਨੂੰ ਦੱਸੇ ਵੀ ਯਾਰ ਉੱਥੋਂ ਲੈ ਕੇ ਆਏ ਆ।
ਬਿਲਕੁਲ ਜੀ ਬਿਲਕੁਲ, ਇਹੀ ਇਹੀ ਸਾਡਾ ਸਾਡਾ ਮੇਨ ਮੋਟਿਵ ਹੀ ਇਹ ਹੈ। ਅਸੀਂ ਜੋ ਵੀ ਪ੍ਰਾਈਸ ਦਵਾਂਗੇ, ਬਿਲਕੁਲ ਜੈਨੂਅਨ ਦਵਾਂਗੇ। ਪ੍ਰਾਈਸ ਤੋਂ ਇਲਾਵਾ ਜੋ ਅਸੀਂ ਗਿਫਟਾਂ ਰੱਖੀਆਂ ਨੇ, ਉਹ ਅਸੀਂ ਐਜ਼ ਆ ਜੋ ਸਾਡੇ ਉੱਪਰ ਫੇਥ ਬਣਿਆ ਹੋਇਆ ਹੈ, ਅਸੀਂ ਉਸ ਹਿਸਾਬ ਨਾਲ ਗਿਫਟ ਰੱਖੀਆਂ ਨੇ।
ਤੇ ਦੋਸਤੋ, ਹੁਣ ਜੇਕਰ ਤੁਸੀਂ ਵੀ ਚਾਹੁੰਦੇ ਹੋ ਵੀ ਐਡਾ ਵਧੀਆ ਫਰਨੀਚਰ ਤੁਹਾਡੇ ਘਰੇ ਪਿਆ ਹੋਵੇ, ਤਾਂ ਉਹਦੇ ਲਈ ਤੁਸੀਂ ਕਰਨਾ ਕੀ ਹੈ ਜੀ? ਤੁਸੀਂ ਵਿਜ਼ਿਟ ਕਰਨਾ Deepak furniture and electronic store. ਤੇ ਬਾਈ, ਐਡਰੈਸ ਕੀ ਹੈ ਆਪਣਾ?
ਐਡਰੈਸ ਆਪਣਾ ਹੈ ਜੀ ਸੱਠਾ ਚੌਂਕ ਟੂ ਸ਼ਾਹਿਬਦਾ ਸਕੂਲ, Malerkotla.
ਠੀਕ ਹੈ, ਤੇ ਬਾਕੀ ਅਗਰ ਤੁਸੀਂ ਕੋਈ ਵੀ ਇਹਨਾਂ ਤੋਂ ਜਾਣਕਾਰੀ ਲੈਣੀ ਆ, ਕੋਈ ਵੀ ਤੁਸੀਂ ਇਹਨਾਂ ਨੂੰ ਤੋਂ ਕੋਈ ਪਿਕਚਰ ਮੰਗਵਾਉਣੀ ਆ, ਤਾਂ ਇਹਨਾਂ ਦਾ ਨੰਬਰ ਸਕਰੀਨ ਤੇ ਆ ਰਿਹਾ, ਇਹਦੇ ਤੇ ਵੀ ਕੰਟੈਕਟ ਕਰ ਸਕਦੇ ਹੋ, ਉਹਦੇ ਲਈ ਜਾਣਕਾਰੀ ਲਈ ਕਾਲ ਵੀ ਕਰ ਸਕਦੇ ਹੋ। ਤੇ ਜਿਹੜੀਆਂ ਸਕੀਮਾਂ ਤੁਹਾਨੂੰ ਦੱਸੀਆਂ ਨੇ, ਇਹ ਬਹੁਤ ਲਿਮਟਿਡ ਸਮੇਂ ਲਈ ਨੇ, ਇਸ ਕਰਕੇ ਜਲਦੀ ਤੋਂ ਜਲਦੀ ਆਓ ਤੇ ਇਹਨਾਂ ਸਕੀਮਾਂ ਦਾ ਫਾਇਦਾ ਉਠਾਓ। ਮਿਲਦੇ ਹਾਂ ਜੀ ਇਹਨਾਂ ਦੀ ਅਗਲੀ ਵੀਡੀਓ ਦੇ ਨਾਲ ਬਹੁਤ ਜਲਦ। ਧੰਨਵਾਦ ਜੀ।